ਵਾਹਿਗੁਰੂ ਜੀ, ਜਿੱਦਾਂ ਆਪਾਂ ਤੁਹਾਨੂੰ ਰੋਜ਼ ਹੀ YouTube ਤੇ Instagram ਤੇ ਵੀਡੀਓ ਪਾਉਂਦੇ ਰਹਿੰਦੇ ਆ ਵੀ ਸੇਵਾ ਦੇ ਵਾਸਤੇ ਪਹਿਲਾਂ ਅਪੀਲ ਵੀ ਕੀਤੀ ਸੀ, ਹੁਣ ਮਿੱਟੀ ਜਿਹੜੀ ਆ ਹਰ ਇੱਕ ਵੀਰ ਨੂੰ ਇਹੋ ਆਨੇ ਆ ਵੀ ਆਪਣੇ ਨਾਲ ਜੁੜੇ ਰਹੋ, ਜਿੱਦਣ ਬੰਨ ਬੰਨਣੇ ਸ਼ੁਰੂ ਕਰਨੇ ਉਦਣ ਆਪਾਂ ਕੰਮ ਸ਼ੁਰੂ ਕਰਾਂਗੇ, ਕਿਉਂਕਿ ਮਿੱਟੀ ਵੇਸਟ ਜਾਂਦੀ ਆ। ਸੰਗਤਾਂ ਦਾ ਜਿਹੜਾ ਉਤਸ਼ਾਹ ਉਹ ਵੀ ਹੁੰਦਾ ਵਾ ਵੀ ਸ਼ਾਇਦ ਪਤਾ ਨਹੀਂ ਇਹ ਕਾਹਤੋਂ ਲੈਂਦੇ ਆ। ਇਹ ਵੀਰ ਆਪਣੇ ਧਰਮਕੋਟ ਤੋਂ ਕਾਵਾਂ ਵਾਲੇ ਪੱਤਣ ਲਾਗੋਂ ਵੀਰ ਮਿੱਟੀ ਦੀਆਂ ਦੋ ਟਰਾਲੀਆਂ ਬੋਰਿਆਂ ਦੀਆਂ ਭਰ ਕੇ ਲੈ ਕੇ ਆਏ ਆ। ਇਹਨਾਂ ਵੀਰਾਂ ਦਾ ਆਹਲੀ ਕਲਾਂ ਨਗਰ ਵੱਲੋਂ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ। ਤੇ ਹੁਣ ਆਪਾਂ ਉਦਣ ਸਾਰੇ ਜਣੇ ਲੱਗਾਂਗੇ ਜਿੱਦਣ ਆਪਾਂ ਉਹ ਬੰਨ ਦੇ ਉੱਤੇ ਸਿੱਧੀ ਮਿੱਟੀ ਖੜਨੀ ਹੋਈ, ਉਹਦੇ ਨਾਲ ਨਾਲੇ ਤਾਂ ਆਪਣੀ ਮਿੱਟੀ ਨਾ ਖਰਾਬ ਹੋਊ, ਬੋਰੇ ਨਾ ਖਰਾਬ ਹੋਣਗੇ, ਸਿੱਧੇ ਆਪਣੇ ਜਿਹੜੇ ਆ ਕੰਮੇ ਆਏ ਜਾਣਗੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ।
ਕੋਈ ਕਮੀ ਪੇਸ਼ੀ ਕਮੀ ਪੇਸ਼ੀ।
ਕੀ ਆ, ਵੱਡੀ ਬੋਰੀ ਭਾਰੀ ਹੋ ਜਾਂਦੀ ਆ, ਕੋਈ ਨਹੀਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੱਦਣ ਦਾ ਬੰਨ੍ਹ ਟੁੱਟ ਗਿਆ, ਪਹਿਲਾਂ ਬੰਨ੍ਹ ਜਦੋਂ ਬੰਨ੍ਹਦੇ ਹਾਂ ਉਦੋਂ ਵੀ ਬਹੁਤ ਸੰਗਤਾਂ ਨੇ ਸੇਵਾ ਕੀਤੀ, ਪਰ ਜਦੋਂ ਦਾ ਬੰਨ੍ਹ ਟੁੱਟਾ ਬਹੁਤ ਜ਼ਿਆਦੀਆਂ ਸੰਗਤਾਂ ਨੇ ਹਰ ਕਿਸਮ ਦੀ ਸੇਵਾ ਕੀਤੀ, ਬੜਾ ਸਾਥ ਦਿੱਤਾ। ਉਹਦੇ ਵਿੱਚ ਆਹ ਸਿੰਘ ਕੋਟ ਏਰੀਆ, ਧਰਮ ਧਰਮਕੋਟ ਏਰੀਆ, ਪਿੰਡ ਸੰਗਲਾ ਤੋਂ ਆਹ ਟਰਾਲੀਆਂ ਬੋਰਿਆਂ ਦੀਆਂ ਲੈ ਕੇ ਆਏ ਆ ਜਿਹੜੇ ਮੋਗੇ ਤੋਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਸੰਗਤਾਂ ਨੂੰ ਵੱਧ ਤੋਂ ਵੱਧ ਤੰਦਰੁਸਤੀ, ਘਰਾਂ 'ਚ ਤਪਾਕ, ਆਪਦੇ ਕਾਰੋਬਾਰਾਂ ਦੇ ਵਿੱਚ ਤਰੱਕੀ ਵੱਧ ਤੋਂ ਵੱਧ ਬਖਸ਼ੇ ਤੇ ਆਹ ਸੇਵਾ ਕਰਨ ਦਾ ਬਲ ਚੌਵੀ ਘੰਟੇ ਬਖਸ਼ੇ। ਬਾਕੀ ਨਾਲ ਫਿਰ ਦੁਬਾਰਾ ਇਹ ਅਪੀਲ ਕਰਦੇ ਹਾਂ ਕਿ ਕੋਈ ਵੀ ਸੰਗਤ ਹੋਰ ਇਸ ਟਾਈਮ ਸਾਨੂੰ ਕੋਈ ਵੀ ਕਿਸੇ ਕਿਸਮ ਦਾ ਰਾਸ਼ਨ ਪਾਣੀ ਦੀ ਲੋੜ ਬਿਲਕੁਲ ਨਹੀਂ ਗੀ। ਇਹ ਵੀਰ ਤੇ ਉਹ ਆਪਣੀ ਸਮਝਣਾ ਹੀ ਭਾਵੇਂ ਜਾਂ ਕਿਸੇ ਨੂੰ ਪੁੱਛ ਕੇ ਜਾਂ ਸਲਾਹ ਲੈ ਕੇ ਆਏ ਆ, ਮਿੱਟੀ ਬੋਰੇ ਲੈ ਕੇ ਆਏ ਆ। ਇੱਦਾਂ ਹੀ ਸਾਨੂੰ ਤਾਰ, ਬੋਰੇ, ਡੀਜ਼ਲ ਦਸਾਂ ਵੀਹਾਂ ਦਿਨਾਂ ਨੂੰ ਪੰਜ ਤਾਂ ਲੋੜ ਪੈਣੀ ਆ, ਰਾਸ਼ਨ ਦੀ ਸਾਨੂੰ ਕੋਈ ਲੋੜ ਨਹੀਂ ਗੀ। ਇਹੋ ਹੀ ਮਤ ਕਹਿੰਦੇ ਨਾਲ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।